जी थोड़ा पीछे यार की करते आ थोड़ा ना, तो ना। <ingen>, साइड ਤੁਹਾਡੀ ਲੀਡਰਸ਼ਿਪ ਇੱਥੇ ਪਹੁੰਚੀ ਹੈ ਜੀ ਅੱਜ ਮੈਂ ਮੈਂ ਧੰਨਵਾਦ ਕਰਦਾ ਸਵਨਾ ਦਾ ਬਹੁਤ-ਬਹੁਤ ਸ਼ੁਕਰੀਆ ਕਿ ਜਿਨ੍ਹਾਂ ਨੇ ਅੱਜ ਇੰਨਾ ਮਾਨ ਬਖਸ਼ਿਆ ਇਸ ਗੁਰੂ ਨਗਰੀ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਇਹਨਾਂ ਪਿਆਰ ਦਿੱਤਾ ਔਰ ਇੱਕ ਜਿਹੜੀ ਮੇਰੇ ਵੱਲੋਂ ਸੇਵਾ ਕੀਤੀ ਗਈ ਉਹਦੇ ਤੇ ਉਹਨਾਂ ਨੇ ਮੋਹਰ ਲਾਈ ਜਿਹੜਾ ਇੱਥੇ ਕੰਮ ਕੀਤਾ ਹੈਗਾ ਉਹਦੇ ਤੇ ਮੋਹਰ ਲਾਈ ਤੀਜੀ ਵਾਰ ਜਿਹੜਾ ਜੀ ਲਗਾਤਾਰ ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਐਸ ਵਾਰ ਮੁੱਦੇ ਰਹਿਣਗੇ ਬਹੁਤ ਵੱਡਾ ਮੁੱਦਾ ਰਹਿ ਡਰਗਸ ਦਾ ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ ਹੈ ਇਹ ਡਰਗਸ ਜਿਹੜੀ ਹੈ ਉਹ ਨਹੀਂ ਮਕਾ ਸਕੀ ਸਰਕਾਰ ਕੋਈ ਵੀ ਪਿਛਲੀ ਨਾ ਹੁਣ ਮੌਜੂਦਾ ਬਿਲਕੁਲ ਦੇਖੋ ਇਹ ਮੁੱਦਾ ਹੈਗਾ ਸਟੇਟ ਗਵਰਨਮੈਂਟ ਦਾ ਔਰ ਮੈਂ ਇਸ ਗਵਰਨਮੈਂਟ ਨੂੰ ਮਜਬੂਰ ਕਰੂੰ ਕਿਸੇ ਵੀ ਤਰੀਕੇ ਨਾਲ ਜਿੱਦਾਂ ਵੀ ਹੋਇਆ ਕਿ ਸਰਕਾਰ ਜਿਹੜੀ ਹੈ ਇਹਦੇ ਤੇ ਤਵੱਜੋ ਦੇਵੇ ਔਰ ਇਹਨੂੰ ਖਤਮ ਕਰੇ ਇਹਦੇ ਲਈ ਚਾਹੇ ਤ ਡਰੱਗਸ ਤੇ ਜਿਹੜਾ ਮੇਨ ਮੁੱਦਾ ਜਿਹੜਾ ਹੈਗਾ ਆਪਣਾ ਜਿਹੜੀ ਸਰਕਾਰ ਨਹੀਂ ਬਣੀ ਇਹਨੂੰ ਮਜਬੂਰ ਕਰਾਂਗੇ ਸਰਕਾਰ ਇਲੈਕਸ਼ਨਾਂ ਕਰਾਵੇ ਜ਼ਿਲ੍ਹਾ ਪ੍ਰੀਸ਼ਦ ਲੋਕ ਬਲਾਕ ਸੰਮਤੀਆਂ ਸਰਕਾਰ ਇਲੈਕਸ਼ਨਾਂ ਕਿਉਂ ਨਹੀਂ ਕਰਾਉਂਦੀ ਪਘੌੜੀ ਕਿਉਂ ਹੈ ਸਰਕਾਰ ਲੋਕਾਂ ਦੀ ਬੁਰੇ ਹਾਲੇ ਸਾਰੇ ਸ਼ਹਿਰ ਦੇ ਵਿੱਚ ਸੋ ਇਹਨਾਂ ਦੇ ਉੱਤੇ ਕੰਮ ਕੀਤੇ ਨੇ ਵਿੱਚ ਕੀ ਦੇਖਦੇ ਹੋ ਜੀ ਰਾਹੁਲ ਗਾਂਧੀ ਜੀ ਨੇ ਕਿਹਾ ਸੀਗਾ ਵੀ ਸਿੱਧੂ ਮੂਸੇ ਵਾਲੇ ਦਾ ਗਾਣਾ 295 ਤੇ ਐਗਜ਼ਿਟ ਪੋਲ ਕਹਿੰਦੀ ਸੀ 150 ਸੀਟ ਉਹਦੇ ਵਿੱਚ ਆਲੇ ਹਾਲ ਜਿਹੜੀ ਹੈ ਮਤਲਬ ਕੋਈ ਗੱਲ ਨਹੀਂ ਸਰਕਾਰ ਕਾਂਗਰਸ ਇੰਡੀਆ ਲਾਈਨ ਦੀ ਬਣੂਗੀ ਮੈਂ ਤੁਹਾਨੂੰ ਦੱਸ ਦਿੰਦਾ ਤੇ ਕੀ ਕਿਹੜਾ ਜਾਂਦੇ ਅੰਮ੍ਰਿਤਸਰ ਦੇ ਲੋਕਾਂ ਦੇ ਵੱਲੋਂ ਤੁਹਾਡੇ ਦੇ ਵਿਸ਼ਵਾਸ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਕੀਤੇ ਜਾਣਗੇ ਵੱਡੇ ਕੰਮ ਹੈ ਤੁਹਾਨੂੰ ਦੱਸਿਆ ਤੇ ਕਿ ਡਰੱਗਸ ਤੇ ਸਭ ਤੋਂ ਵੱਡਾ ਲਾਅ ਐਂਡ ਆਰਡਰ ਤੇ ਔਰ ਜਿਹੜਾ ਜਿਹੜੇ ਲੋਕ ਜਿਹੜੀ ਗਵਰਨਮੈਂਟ ਹੈ ਨੀਗੀ ਇਹਨਾਂ ਨੂੰ ਮਜਬੂਰ ਕਰਾਂਗੇ ਨਾ ਵਿਰੋਧ ਧਰਨੇ ਦੇਵਾਂਗੇ ਵੀ ਇਹ ਕਿਉਂ ਨਾ ਕਰਨੇ ਕੰਮ ਪੰਜਾਬ ਦੇ ਲੋਕਾਂ ਨੇ 130 ਵਾਲਿਆਂ ਤੇ ਵਿਸ਼ਵਾਸ ਨਹੀਂ ਕੀਤਾ ਮੈਂ ਤੁਹਾਨੂੰ ਕਿਹਾ ਇੱਕ ਤੋਂ ਤਿੰਨ ਆਉਣੀਆਂ ਤੇ ਤਿੰਨ ਆ ਗਈਆਂ ਬਸ ਵਧੀਆ ਸਰ ਐਸਰ ਅਕਾਲੀ ਦਲ ਦਾ ਜਿਹੜਾ ਹੈਗਾ ਇੱਕੋ ਹੀ ਸੀਟ ਆਈ ਹੈ ਉਹਨਾਂ ਦੀ ਆਪ ਦੀ ਤੇ ਹੁਣ ਅੱਗੇ ਕੀ ਭਵਿੱਖ ਵੇਖਦੇ ਹੋ ਤੇ ਅੱਗੇ ਕੀ ਰਾਏ ਵੀ ਨਹੀਂ ਦੇਣਾ ਚਾਹੁੰਦੇ ਬਸ ਹੁਣ ਇੱਕ ਆ ਗਈ ਹੈ ਗੜੀ ਰੇਕ ਵੀ ਚੜੇ ਜੂ ਇਹੀ ਹੋਣਾ ਕਿਉਂਕਿ ਦੇਖੋ ਤੁਸੀਂ ਧਰਮਾਂ ਦੇ ਵਰਗਾਂ ਦੀ ਰਾਜਨੀਤੀ ਨੂੰ ਜਦੋਂ ਤਰਜੀਹ ਕਰੋਗੇ ਨਾ ਤੁਹਾਨੂੰ ਉਹਦੇ ਮੂੰਹ ਦੀ ਖਾਣੀ ਪੈਣੀ ਹੈ ਔਰ ਉਹੀ ਕੰਮ ਹੋਇਆ ਅੱਜ ਅੱਜ ਨਾ ਧਰਮਾਂ ਦੇ ਵਰਗਾਂ ਦੀ ਹੋ ਜਨ ਬੀ ਪਿਆਰ ਨਾਲ ਜਤੋ ਜੀ ਕੰਮ ਨਾਲ ਜਤੋ ਜੀ ਦੋਵੇਂ ਚੀਜ਼ਾਂ ਪਿਆਰ ਨਾਲ ਵੀ ਕੰਮ ਨਾਲ ਵੀ ਔਰ ਲੋਕਾਂ ਦੇ ਨਿੱਜੀ ਕੰਮਾਂ ਨਾਲ ਵੀ ਮਿਲਜੋਲ ਨਾਲ ਵੀ ਸਮਾਜਿਕ ਕੰਮਾਂ ਨਾਲ ਵੀ ਸਾਰੇ ਕੰਮ ਵਿੱਚ ਹੀ ਸੀ ਸੰਤੂ ਸਾਹਿਬ ਸੰਤੂ ਸਾਹਿਬ ਇੱਥੇ ਹੀ ਬਿਲੋਂਗ ਕਰਦੇ ਨੇ ਅੰਮ੍ਰਿਤਸਰ ਤੋਂ ਹੀ ਕਿ ਉਹਨਾਂ ਨੇ ਕਿਹਾ ਸੀ ਮੈਂ ਨਸ਼ੇ ਵਾਸਤੇ ਕੇਂਦਰ ਤੋਂ ਏਜੰਸੀਆਂ ਲਿਆਵਾਂਗਾ ਕਿ ਨਸ਼ਾ ਇੱਥੇ ਖਤਮ ਕਰਾਂਗਾ ਚਾਹੇ ਉਹ ਜਿੱਤ ਦੇ ਆ ਚਾਹੇ ਨਹੀਂ ਜਿੱਤ ਦੇ ਪਰ ਉਹ ਅੰਮ੍ਰਿਤਸਰ ਦੇ ਨਾਤੇ ਸ਼ਹਿਰੀ ਹੁੰਦੇ ਕੋਈ ਨਹੀਂ ਉਹਨਾਂ ਨੂੰ ਦੇਖੋ ਨਸ਼ਾ ਖਤਮ ਨਸ਼ਾ ਖਤਮ ਇਦਾਂ ਨਹੀਂ ਹੁੰਦਾ ਜਿੱਨਾ ਚਰ ਲੋਕਲ ਗਵਰਨਮੈਂਟ ਨਹੀਂ ਸਹਿਮਤ ਹੁੰਦੀ ਮੁੱਖ ਮੰਤਰੀ ਸਹਿਮਤ ਨਹੀਂ ਤੁਸੀਂ ਕਿਵੇਂ ਕਰ ਸਕਦੇ ਜੀ ਕਿਸ ਨੇ ਕਿਹ ਤੋਂ ਡਰਨੇ ਮੁੱਖ ਮੰਤਰੀ ਤੋਂ ਹੋਮ ਮੰਤਰੀ ਤੋਂ ਜੇ ਉਹ ਨਹੀਂ ਨੀਤ ਨੀਤ ਉਹਨਾਂ ਦੇ ਸਾਬੂ ਤੁਸੀਂ ਕਿਵੇਂ ਕਰ ਸਕਦੇ ਇਹ ਗੱਲ ਤੇ ਮੈਂ ਹੰਦਾ ਸੀ ਤੁਸੀਂ ਮੇਰੀ ਕਿੰਨੀ ਵਾਰ ਇੰਟਰਵਿਊ ਕੀਤੀ ਕਿ ਤੁਸੀਂ ਕਰੋਗੇ ਮੈਂ ਕਿਹਾ ਮੈਂ ਇਕੱਲਾ ਕਿਵੇਂ ਕਰ ਸਕਦਾ ਜਿੰਨਾ ਸਟੇਟ ਗਵਰਨਮੈਂਟ ਨਹੀਂ ਚਾਹੁੰਦੀ ਅੱਜ ਸਟੇਟ ਗਵਰਨਮੈਂਟ ਦੀ ਜ਼ਿੰਮੇਵਾਰੀ ਕਹਿ ਦੇਣਾ ਸੁਣਨਾ ਬਹੁਤ ਸੌਕਾ ਲੱਗਦਾ ਉਹ ਜੀ ਕਰ ਦੂਗਾ ਝੂਠ ਮਾਰ ਕੇ ਚਲੇ ਜਾਂਦੇ ਇਹ ਲੋਕ ਲੋਕ ਫਿਰ ਉੱਥੇ ਖੜੇ ਰਹਿੰਦੇ ਨੇ ਮੈਂ ਤਾਂ ਕਹਾਂ ਝੂਠ ਦੀ ਰਾਜਨੀਤੀ ਨਾ ਕਰੂੰ ਤੇ ਕੀ ਗੁਰਜੀਤ ਸਿੰਘ ਉਹ ਇਹਨਾਂ ਦੁਬਾਰਾ ਤੋਂ ਲੋਕਾਂ ਦੇ ਘਰਾਂ ਦੇ ਵਿੱਚ ਜਾਣਗੇ ਜਿਸ ਤਰ੍ਹਾਂ ਪਹਿਲਾਂ ਜਾਂਦੇ ਉਹ ਵੀ ਜਾਣਗੇ ਧਰਨੇ ਵੀ ਦਿੱਤੇ ਜਾਣਗੇ ਲਗਾਤਾਰ ਧਰਨੇ ਲੱਗਣਗੇ ਇਹਨਾਂ ਦੇ ਬਗੈ ਇੱਕ ਆਈਸੀਪੀ ਦਾ ਬੜਾ ਵੱਡਾ ਮੁੱਦਾ ਰਿਹਾ ਜੀ ਬੜੇ ਹਜ਼ਾਰਾਂ ਮਜ਼ਦੂਰ ਮੈਂ ਉਹ ਸਾਰੇ ਕੰਮ ਹੀ ਅਸੀਂ ਕਰਾਂਗੇ ਦੇਖੋ ਜਿਹੜੇ ਮੁੱਦੇ ਅਸੀਂ ਰੱਖੇ ਉਹਤੇ ਕੰਮ ਕਰਾਂਗੇ ਹਰ ਮੁੱਦੇ ਦੇ ਉੱਤੇ ਕੰਮ ਕਰਾਂਗੇ ਸਾਹਿਬ ਨੇ ਕਿਹਾ ਸੀਗਾ ਵੀ ਘੱਲੂਕਾਰਾਂ ਦੇ ਵਾਸ ਕਰਕੇ ਢੋਟਮੱਕੇ ਨਾਲ ਨਾ ਕੀਤਾ ਜਾਵੇ ਹੁਣ ਤੁਸੀਂ ਅੱਗੇ ਆਪਣੇ ਆਪਣੇ ਵੱਲੋਂ ਜਾਂ ਆਪਣੀ ਪਾਰਟੀ ਵੱਲ ਕੀਤਾ ਕੋਈ ਹਾਂ ਕੋਈ ਭੈਣ ਭਰਾ ਆ ਗਿਆ ਕੋਈ ਲੱਡੂ ਲੈ ਕੇ ਉਹ ਖਾ ਲਿਆ ਜਾਂ ਕੋਈ ਕੋਈ ਕਰ ਲੇਗਾ ਤੋ ਉਹਦਾ ਕੋਈ ਅਸੀਂ ਕਹਿ ਨਹੀਂ ਸਕਦੇ ਕੋਈ ਬਾਹਰੋਂ ਆ ਜੇ ਸਾਡੇ ਵੱਲੋਂ ਕੋਈ ਇਹੋ ਜੀ ਗੱਲ ਨਹੀਂ ਬਿਲਕੁਲ ਬਣਾਈ ਜਾਏਗੀ। ਵਾਹ ਹੁਣ ਜਿਸ ਤਰ੍ਹਾਂ ਕਿ ਤੁਹਾਨੂੰ ਜਿਹੜੇ ਤੁਹਾਡੇ ਵੋਟਰਾਂ ਨੇ ਜਿਹੜਾ ਸਾਥ ਦਿੱਤਾ ਚਾਹੇ ਪਿੰਡਾਂ ਦੇ ਨੇ ਚਾਹੇ ਉਹ ਸ਼ਹਿਰਾਂ ਦੇ ਨੇ ਟੀਮ ਵਰਕ ਬੜੀ ਬਹੁਤ ਵੱਡਾ ਇੱਕ ਫਤਵਾ ਦਿੱਤਾ ਤੀਜੀ ਵਾਰੀ ਦੇਣਾ ਕੋਈ ਗੱਲ ਨਹੀਂ ਹੁੰਦੀ। ਅ ਤੇ ਕਿਸ ਤਰ੍ਹਾਂ ਐਨੂੰ ਸਮਾਂ ਦੇ ਉਹਨਾਂ ਵੋਟਰਾਂ ਨੂੰ ਕੀ ਕਹਿਣਾ ਚਾਹੁੰਦਾ ਮੈਂ ਉਹਨਾਂ ਵੋਟਰਾਂ ਦਾ ਦਿਲ ਦੀਆਂ ਗ੍ਰਹਾਈਆਂ ਤੋਂ ਧੰਨਵਾਦ ਕਰਦਾ ਜਿਹੜੇ ਖਾਸ ਕਰ ਸਾਡੇ ਵਰਕਰ ਨੇ ਸਪੋਰਟਰ ਨੇ ਜਿਹੜੇ ਐਨ ਆਰ ਆਈ ਭਰਾ ਨੇ ਪੰਜਾਬ ਤੋਂ ਬਾਹਰ ਬੈਠੇ ਨੇ ਪੰਜਾਬ 'ਚ ਨੇ ਪ੍ਰੈਸ ਪ੍ਰੈਸ ਦਾ ਜਿਹੜਾ ਪ੍ਰਿੰਟ মিডিਆ ਇਲੈਕਟ੍ਰੋਨਿਕ মিডিਆ ਸਾਰਿਆਂ ਨੇ ਬਹੁਤ ਦਿਨ ਰਾਤ ਇਹ ਕੀਤਾ ਸਵੋਥੀ ਲੀਡਰਸ਼ਿਪ ਦਾ ਮੈਂ ਬਹੁਤ ਧੰਨਵਾਦ ਕਰਦਾ ਸਟੇਟ ਦੀ ਔਰ ਪੰਜਾਬ ਦੀ ਔਰ ਡਿਸਟ੍ਰਿਕਟ ਦੀ ਸਾਰ ਪਾਰਟੀਆਂ ਹੀ ਫਾਈਟ ਥੋੜੀ ਜਿਆਦਾ ਔਖੀ ਸੀ ਨੇ ਫਾਈਟ ਦੀ ਤਾਂ ਕੋਈ ਗੱਲ ਨਹੀਂ ਸੀ ਲੋਕਾਂ ਦੇ ਮੁੱਦੇ ਲੋਕਾਂ ਨੂੰ অপਸ਼ਨ ਯਾਦੀ ਹੋ ਜਾਂਦੀ ਲੋਕ ਇਧਰ ਉਧਰ ਹੋ ਜਾਂਦੇ ਜਿੱਦਾਂ ਹੁਣ ਵਰਗਾਂ ਦੀ ਧਰਮਾਂ ਦੀ ਰਾਜਨੀਤੀ ਹੋਈ ਹੈ ਲੋਕੀ ਉਹਦੇ ਵੇਖ ਚ ਵਗ ਜਾਂਦੇ ਆ ਵਿਕਾਸ ਨੂੰ ਤਰਜੀਹ ਨਹੀਂ ਦਿੰਦੇ ਉਹਨਾਂ ਚੀਜ਼ਾਂ ਨੂੰ ਤਰਜੀਹ ਦਿੰਦੇ ਜਿਨ੍ਹਾਂ ਦਾ ਕੋਈ ਮਤਲਬ ਨਹੀਂ ਬਣਦਾ ਬੀਜੇਪੀ ਨੇ ਕਿਤੇ ਕਿਹਾ ਸੀਗਾ ਵੀ ਆਪੀ ਅਕਾਲੀ ਦਲ ਨੂੰ ਆਪਣੀ ਥਾਂ ਪਤਾ ਲੱਗ ਜੂਗੀ ਜਦੋਂ ਕੋਲੀਸ਼ਨ ਨਹੀਂ ਸੀਗਾ ਸਾਡਾ ਜਦੋਂ ਅੱਜ ਕੱਲਿਆਂ ਲੜ ਕੇ ਉਹਨਾਂ ਨੇ ਪਰਸੈਂਟੇਜ ਕਾਫੀ ਕਟਾ ਲਈ ਆਪਣੀ ਬਿਲਕੁਲ ਜੀ ਇਹ ਦੇਖੋ ਦੋਵੇਂ ਹੀ ਫਿਰਕਾ ਪ੍ਰਸਤ ਤਾਕਤਾਂ ਦੇ ਨਾਲ ਨਾ ਤੇ ਰਾਜਨੀਤੀ ਕਰਦੀਆਂ ਨੇ ਦੋਵੇਂ ਮੁਕਾਸ ਦੇ ਨਾਲ ਉਹਦੇ ਰਾਜਨੀਤੀ ਨਹੀਂ ਕਰਦੀਆਂ ਦੋਵੇਂ ਧਰਮ ਦੇ ਨਾਲ ਉਹ ਰਾਜਨੀਤੀ ਕਰਦੀਆਂ ਨੇ ਇਹ ਅੱਜ ਇਹ ਪਹਿਲਾਂ ਵੀ ਖਤਰਾ ਸੀ ਇਹ ਅੱਜ ਵੀ ਖਤਰਾ ਇਹ ਕੱਲ ਨੂੰ ਵੀ ਖਤਰਾ ਨੇ ਪੰਜਾਬ ਦੀ ਇਹ ਗੱਲ ਨੂੰ ਖਿਆਲ ਰੱਖੋ ਇਹ ਸੈਕੂਲਰ ਥੋਟ ਨਾਲ ਰਾਜਨੀਤੀ ਕਰਨਗੇ ਤੇ ਸਭ ਕੁਝ ਠੀਕ ਰਹੂਗਾ ਜਦੋਂ ਧਰਮ ਨੂੰ ਤੁਸੀਂ ਗਾਂ ਕਰਕੇ ਚੱਲੋਗੇ ਉਦੋਂ ਫਿਰ ਦੂਜੇ ਧਰਮਾਂ ਦੇ ਵਿੱਚ ਤਣਾਅ ਪੈਦਾ ਹੁੰਦਾ ਮੁਸ਼ਕਲ ਆਉਂਦੀ ਹੈ ਸੋ ਸੈਕੂਲਰ ਥੋਟ ਰੱਖੋ ਪਤਾ ਲੱਗੇਗਾ ਫਿਰ ਲੋਕ ਕਿੰਨਾ ਐਕਸੈਪਟ ਕਰਦੇ ਪੰਜਾਬ ਜੀ ਇੱਥੇ ਆਏ ਸੀ ਉਹਨਾਂ ਨੇ ਗਿਆ ਸੀਗਾ ਬੁੱਕ ਫੜ ਕੇ ਵੀ ਸੰਵਧਾਨ ਨੂੰ ਐਸਲੇ ਖਤਰਾ ਹੈ ਤੇ ਜੇਕਰ ਚਲੋ ਪਾਰਟੀ ਆਂਦੀ ਫੇਰ ਤੇ ਹੋਲਾ ਜੇ ਨਹੀਂ ਆਂਦੀ ਤੇ ਇੱਕ ਆਪੋਜੀਸ਼ਨ ਬਹੁਤ ਤਗੜੀ ਜਿਹੜੀ ਆ ਉਹ ਖੜੀ ਹੋ ਚੁੱਕੀ ਆ ਆਲਰੇਡੀ ਤੇ ਇਹੋ ਜੇ ਕੰਮ ਆ ਇਹੋ ਜੀ ਚੀਜ਼ਾਂ ਨੂੰ ਕਿਸ ਤਰ੍ਹਾਂ ਰੁਕਿਆ ਜਾਏਗਾ ਜਾਂ ਕੀ ਇਹਨਾਂ ਸਮੇਂ ਤੁਸੀਂ ਸਰ ਬਈ ਜੇ ਕੋਈ ਪੰਜਾਬ ਆਵਾਜ਼ ਠਾਉਣੀ ਹੁੰਦੀ ਆ ਐਜੀਟੇਸ਼ਨ ਕਰਨੀ ਹੁੰਦੀ ਆ ਪਾਰਲੀਮੈਂਟ ਦੇ ਵਿੱਚ ਇਹਨਾਂ ਨੂੰ ਰੋਕਣਾ ਹੁੰਦਾ ਸਾਰਾ ਕੁਝ ਕਰਾਂਗੇ ਸਾਰਾ ਕੁਝ ਕਰਾਂਗੇ ਅੰਮ੍ਰਿਤਸਰ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਮੇਰੇ ਤੇ ਵਿਸ਼ਵਾਸ ਰੱਖਿਆ ਮੈਂ ਦੂਣੀ ਤਾਕਤ ਦੇ ਨਾਲ ਤੁਹਾਡੇ ਕੰਮ ਕਰਾਂਗਾ ਕਿਸਾਨਾਂ ਨੇ ਕਿਸਾਨਾਂ ਬਾਰੇ ਕੀ ਕਹਿਣਾ ਚਾਹੋਗੇ